ਹਾਂਜੀ, ਮੈਂ ਮਹਿੰਦਰਪਾਲ ਸਿੰਘ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਪੁਰ ਲੋਧੀ। School ਦੇ ਚੌਕੀਦਾਰ ਵੱਲੋਂ ਇਨਫੋਰਮੇਸ਼ਨ ਆਈ ਕਿ ਸਕੂਲ ਦੇ ਵਿੱਚ ਅੱਗ ਲੱਗੀ ਹੈ। ਪਹਿਲਾਂ ਸਵੇਰੇ ਸ਼ਾਇਦ ਬਿਜਲੀ ਦਾ ਵੀ ਅੱਜ ਪ੍ਰੋਬਲਮ ਸੀ, ਬਰਸਾਤ ਕਰਕੇ ਤੇ ਚੱਲ ਰਹੀ ਕੰਸਟਰਕਸ਼ਨ ਦੀ ਐਕਟੀਵਿਟੀ ਕਰਕੇ ਵੋਲਟੇਜ ਬਹੁਤ ਫਲਕਚੁਏਟ ਹੋ ਰਹੀ ਸੀ। ਕੰਪਲੇਂਟ ਵੀ ਕੀਤੀ ਸੀ ਤੇ ਉਸ ਤੋਂ ਬਾਅਦ 5, 5:15 ਵਜੇ ਦੇ ਕਰੀਬ ਮੋਸਟ ਪ੍ਰੋਬੇਬਲੀ ਸ਼ਾਰਟ ਸਰਕਟ ਹੋਣ ਕਰਕੇ ਹੀ ਅੱਗ ਲੱਗੀ ਹੈ, ਕਿਉਂਕਿ ਕੁਝ ਸਿਸਟਮ ਇਹੋ ਜਿਹੇ ਹੁੰਦੇ ਹਨ ਜਿਹੜੇ ਅਸੀਂ ਬੰਦ ਨਹੀਂ ਕਰ ਸਕਦੇ, ਜਿਵੇਂ ਕਿ ਕੈਮਰੇ ਲੱਗੇ ਸੀ, ਸਿਕਿਉਰਿਟੀ ਸਿਸਟਮ ਸੀ, ਉਹ ਅਸੀਂ ਆਫ ਨਹੀਂ ਕੀਤਾ, ਬਾਕੀ ਸਾਰਾ ਸਿਸਟਮ ਆਫ ਸੀ। ਉਸ ਸ਼ਾਰਟ ਸਰਕਟ ਹੋਣ ਕਰਕੇ ਹੀ ਉੱਥੋਂ ਅੱਗ ਸ਼ੁਰੂ ਹੋਈ ਹੈ ਤੇ ਆਫਿਸ ਦੇ ਵਿੱਚ ਕਾਫੀ ਸਾਰਾ ਵਾਈਟਲ ਰਿਕਾਰਡ ਤੇ ਜ਼ਰੂਰੀ ਉਪਕਰਨ, DVR, LCDs, furniture ਤੇ ਜ਼ਰੂਰੀ ਰਿਕਾਰਡ ਕਾਫੀ ਨੁਕਸਾਨ ਹੋਇਆ ਹੈ। ਜੋ ਹੈ ਸਮਾਨ ਉਹ ਤਕਰੀਬਨ 1.5-2 ਲੱਖ ਦੇ ਕਰੀਬ ਹੋਏਗਾ। ਬਾਕੀ ਉਸ ਤੋਂ ਇਲਾਵਾ ਜੋ ਰਿਕਾਰਡ ਹੈ, ਬਹੁਤ ਵਾਈਟਲ ਰਿਕਾਰਡ ਸੀ, ਉਹ ਵੀ ਕਾਫੀ ਹੋਇਆ ਹੈ ਖਰਾਬ। ਉਹ ਅਸੀਂ ਸਾਰਾ ਦੇਖ ਕੇ ਤੇ ਫਿਰ ਉਹਦੀ ਅਸੈਸਮੈਂਟ ਕਰਾਂਗੇ। ਬਾਕੀ ਹਾਇਰ ਅਥਾਰਟੀਜ਼ ਨੂੰ ਅਸੀਂ ਇਨਫਾਰਮ ਕਰ ਰਹੇ ਹਾਂ। ਦੂਸਰੀ ਇਹ ਅਸੀਂ ਅਪੀਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਿ ਜੋ ਵੀ ਐਕਟੀਵਿਟੀ ਕੰਸਟਰਕਸ਼ਨ ਦੀ ਚੱਲ ਰਹੀ ਹੈ, ਉਹ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ, ਕਿਉਂਕਿ ਉਹਦੇ ਕਰਕੇ ਹੀ ਕਾਫੀ ਮੁਸ਼ਕਲਾਂ ਆ ਰਹੀਆਂ ਹਨ ਤੇ ਸ਼ਾਇਦ ਇਹ ਵੀ ਉਸੇ ਕਰਕੇ ਹੀ ਹੈ ਕਿਉਂਕਿ ਬਿਜਲੀ ਦਾ ਕੰਮ ਹਾਲੇ ਕਾਫੀ ਪੈਂਡਿੰਗ ਪਿਆ ਹੈ।
ਤੁਹਾਡਾ ਨਾਮ ਕੀ ਘਟਨਾ ਹੋਈ?
ਬਲਵੀਰ ਸਿੰਘ, ਚੌਂਕੀਦਾਰ ਹੈ, ਪੇਨ ਕੰਮ ਚੌਂਕੀਦਾਰ ਹਾਂ।
ਸਕੂਲ?
ਸਰ, ਮੈਂ ਉਹ ਸਾਹਮਣੇ ਪੈ ਰਿਹਾ ਸਾਹਮਣੇ ਇੱਧਰ ਨੂੰ ਜਦੋਂ ਵੇਖਿਆ ਤੇ ਧੂੰਆਂ ਨਿਕਲਣ ਡਿਆ ਸੀ ਤੇ ਮੈਂ ਕਿਹਾ ਸਰ, ਉਹ ਜਿਹੜੇ ਗੈਸ ਵਲਡਰ ਤੇ ਕੰਮ ਚੱਲਦਾ ਘਰੇ, ਉਹਦਾ ਧੂੰਆਂ ਧਾਵਾਂ ਆਉਣ ਡਿਆ। ਤੇ ਸਰ, ਜਦੋਂ ਵੇਖਿਆ ਹੱਦੋਂ ਜ਼ਿਆਦਾ ਹੋ ਗਿਆ, ਫਿਰ ਬਾਹਰ ਪ੍ਰਿੰਸੀਪਲ ਸਰ ਉਹਨਾਂ ਕੋਲ ਭੱਜਾਂ ਬਾਹਰ ਜਾ ਕੇ ਉਹਨਾਂ ਨੂੰ ਜਾ ਕੇ ਸਰ ਦੱਸਿਆ, ਸਾਰੇ ਟੀਚਰ ਟੂਚਰ ਇਕੱਠੇ ਕੀਤੇ ਸਰ ਤੇ ਰੌਲਾ ਰੱਪਾ ਪਾਇਆ ਸਰ, ਤੇ ਫਿਰ ਸਰ ਤਾਂ ਬਚਾ ਇੱਥੋਂ ਤੁਹਾਡੇ ਤੱਕ ਪਹੁੰਚ ਹੋ ਸਕੀ ਸਰ।
ਇਹ ਅੱਗ ਕਿੱਥੇ ਲੱਗੀ ਹੈ?
ਹਾਂਜੀ, ਦਫ਼ਤਰ ਰੂਮ ਹੈ।
ਸਕੂਲ ਕਿਹੜਾ?
ਹਾਂਜੀ।
ਕਿਹੜਾ ਸਕੂਲ ਹੈ?
ਗਰਲ ਸਕੂਲ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂਜੀ, ਇਹ ਤੇ ਲੱਗਦਾ 5:45, 5:30 ਦੀ, 5:45 ਦੀ ਇੱਥੇ ਗਏ।
ਅੱਗ ਤੇ ਕਾਬੂ ਪਾ ਲਿਆ ਗਿਆ?
ਪਾ ਲਿਆ ਗਿਆ ਜੀ, ਪਾ ਲਿਆ ਗਿਆ ਜੀ।
ਕੋਈ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਮੈਨੂੰ ਇਸ ਬਾਰੇ ਨਹੀਂ ਕੋਈ ਪਤਾ ਨਹੀਂ, ਮੈਂ ਤਾਂ ਸੁੱਧ ਬੁੱਧ ਭੁੱਜੀ ਪਈ ਆ, ਨਹੀਂ ਪਤਾ ਲੱਗਦਾ, ਨੁਕਸਾਨ ਦਾ ਨਹੀਂ ਪਤਾ ਲੱਗਾ ਜੀ।
ਮੈਂ ਨਾ ਜੀ ਆਪਣੇ ਸਾਡੇ ਗਰਲਸ ਸਕੂਲ ਦੇ ਸਾਹਮਣੇ ਬਾਹਰ ਸਾਡਾ ਮੈਡੀਕਲ ਸਟੋਰ ਹੈ ਤੇ ਮੈਂ ਉੱਥੇ ਆਪਣੇ ਮੈਡੀਕਲ ਸਟੋਰ ਤੇ ਬੈਠਾ ਸੀ ਤੇ ਉੱਥੇ ਆਪਣੇ ਇਸ ਸਕੂਲ ਦੇ, ਗਰਲਸ ਸਕੂਲ ਦੇ ਚੌਕੀਦਾਰ ਬਲਵੀਰ ਇਹ ਆਇਆ। ਇਹਨੇ ਦੱਸਿਆ ਵੀ ਅੰਦਰ ਸਰ ਜੀ ਬਾਹਰ ਆਈਓ, ਦੇਖਿਓ ਅੰਦਰ ਧੂੰਆਂ ਹੀ ਧੂੰਆਂ ਹੋਇਆ ਵਾ, ਅੰਦਰ ਅੱਗ ਲੱਗੀ ਹੋਈ ਸੀ। ਧੂੰਆਂ ਜਿਹੜਾ ਸੀ ਉਹ ਦਫ਼ਤਰ ਵਗੈਰਾ ਸਾਰਾ ਅੰਦਰ ਧੂੰਏ ਨਾਲ ਭਰਿਆ ਹੋਇਆ ਸੀਗਾ ਜੀ।
ਫਿਰ ਅਸੀਂ ਆਪਣੇ ਸਾਹਮਣੇ ਆਪਣੇ ਸਰਦਾਰ ਸੁਖਵਿੰਦਰ ਸਿੰਘ ਜੀ, ਇਹ ਜੋ ਲੋਹੇ ਦਾ ਕੰਮ ਕਰਦੇ ਹਨ, ਇਹਨਾਂ ਨਾਲ ਕੰਟੈਕਟ ਕੀਤਾ। ਫਿਰ ਅਜਮੇਰ ਸਰ ਨੂੰ ਫੋਨ ਕੀਤਾ ਜੀ। ਅਜਮੇਰ ਸਰ ਨੇ ਕਾਲੀਆ ਸਾਹਿਬ ਨਾਲ ਕੰਟੈਕਟ ਕੀਤਾ, ਜੋ ਇਸ ਸਕੂਲ ਦੇ ਵਿੱਚ ਸਾਇੰਸ ਮਾਸਟਰ ਹਨ। ਤੇ ਫਿਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਫਿਰ ਕਮੇਟੀ ਦਫ਼ਤਰ ਗਏ, ਉੱਥੇ ਗੌਰਵ ਸੀ, ਉਹਨਾਂ ਨੇ ਮਤਲਬ ਕਮੇਟੀ ਇਹਨਾਂ ਦਾ ਫਾਇਰ ਬ੍ਰਿਗੇਡ ਵਾਲਿਆਂ ਦਾ ਨੰਬਰ ਦੇ ਕੇ ਇਹਨਾਂ ਨਾਲ ਕੰਟੈਕਟ ਕਰਤਾ। ਉਹ ਕਹਿੰਦੇ ਵੀ ਤੁਹਾਡੇ ਕੋਲ 2-4 ਮਿੰਟ 'ਚ ਗੱਡੀ ਆਈ ਨਹੀਂ, ਤੇ ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜੀ ਅੱਗ ਹੈ ਉਹ ਕੰਟਰੋਲ 'ਚ ਕਰਤੀ। ਕਾਰਨ ਹੋ ਸਕਦਾ ਸ਼ਾਰਟ ਸਰਕਟ ਹੋਵੇ, ਕਹਿ ਨਹੀਂ ਸਕਦੇ, ਕਿਉਂਕਿ ਅੰਦਰ ਧੂੰਆਂ ਹੀ ਬਹੁਤ ਸੀਗਾ ਜੀ।